ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਅਲਗੋ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਖੇਮਕਰਨ ਰੋਡ ਦੋਸਤੋ ਆਉਣਾ ਤੁਸੀਂ ਤੇ ਰਸਤੇ ਵਿੱਚ ਅਲਗੋ ਕੋਠੀ ਹੈ ਦੋਸਤੋ। ਤੇ ਵੀਰ ਜਗਰੂਪ ਸਿੰਘ ਹੋਰਾਂ ਦੇ ਨੰਬਰ ਆਪਾਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਅਲਗੋ ਕੋਠੀ ਕਰਨੀ ਆ। ਅੱਜ ਚੌਦਾਂ ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ। ਵੈਸੇ ਝੋਟੀਆਂ ਤੁਹਾਨੂੰ ਦੋ ਦਿਖਾਵਾਂਗੇ ਦੋਸਤੋ ਤੇ ਦੋਨੋਂ ਗੱਭਣ ਆ ਤੇ ਟਾਈਮ ਤੁਸੀਂ ਨੋਟ ਕਰ ਲਓ, ਤਕਰੀਬਨ ਕੋਈ ਡੇਢ ਕੁ ਵਜੇ ਦੁਪਹਿਰ ਦਾ ਸਮਾਂ ਹੈਗਾ। ਅੱਜ ਬਿਲਕੁਲ ਸ਼ੌਕੀਨ ਵੀਰਾਂ ਦੇ ਲਈ ਬਿਲਕੁਲ ਸ਼ੌਕੀਨ ਝੋਟੀਆਂ ਵੀਰ ਲੈ ਕੇ ਆਇਆ। ਇੱਕ niliravi ਦੀ ਜਿਹੜੀ ਦੋਸਤੋ ਝੋਟੀ ਉਹ ਦਿਖਾ ਦਾਂਗੇ ਤੁਹਾਨੂੰ, ਠੀਕ ਹੈ ਜੀ। ਸੂਆ ਪੁੱਛ ਲਾਂਗੇ, ਸਮਾਂ ਪੁੱਛ ਲਾਂਗੇ, ਕਿੰਨੇ ਕੁ ਦਿਨ ਲੈਂਦੀ ਹਜੇ ਸੂਣ ਦੇ ਵਿੱਚ। ਇੱਕ ਫੁੱਲ ਵੱਡੀ ਹਾਈਟ ਦੀ ਆ, ਚੰਗੇ ਸੋਹਣੇ ਕੱਦ ਕਾਠ ਦੀ ਆ ਤੇ ਪਹਿਲਣ ਝੋਟੀ ਜਿਹੜੀ ਆ ਦੋਸਤੋ ਇਹ ਸੂਣੀ ਆ, ਠੀਕ ਆ। ਕੁੰਡੀ ਆ, ਮਾਰਕਿੰਗ ਵੇਖੋਗੇ ਤੇ ਨੀਲੀ ਦਾ ਪੱਖ ਵੀ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਹੈ ਜੀ। ਸੂਹ ਤੇ ਨਿਸ਼ਾਨ ਚਾਰੇ ਪੈਰ ਧੋਤੇ ਆ ਦੋ ਝੋਟੀਆਂ ਦੇ। ਇੱਕ ਤਾਂ ਤਾਂ ਪੂਰਾ ਫੇਸ ਜਿਹੜਾ ਦੋਸਤੋ ਮੂੰਹ ਆ ਉਹ ਵਾਈਟ ਆ। ਆਓ ਕਰਦੇ ਆ ਗੱਲਬਾਤ ਬਾਈ ਜਗਰੂਪ ਦੇ ਨਾਲ, ਪੁੱਛਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸੋ ਜਿਸ ਵੀਰ ਨੂੰ ਪਸੰਦ ਆਊਗਾ ਆਪਦੀ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਸਭ ਤੋਂ ਪਹਿਲਾਂ ਵੀਰ ਜਗਰੂਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ, ਹੋਰ ਠੀਕ ਠਾਕ?
ਐ ਵਧੀਆ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ। ਤੇ ਜਗਰੂਪ ਬਾਈ ਕਿਵੇਂ ਚੱਲਦਾ ਪਿਆ ਕੰਮ ਕਾਰ? ਵਧੀਆ ਆਈ ਜਾਂਦੇ ਪਸ਼ੂ, ਤੁਰੇ ਜਾਂਦੇ ਫਿਰ?
ਵਧੀਆ ਚੱਲਣ ਦਿਆ ਵੀਰ ਜੀ। ਹਾਂਜੀ, ਆਈ ਜਾਂਦੇ ਚਲੀ ਜਾਂਦੇ।
ਠੀਕ ਆ। ਅੱਜ ਝੋਟੀਆਂ ਵੀ ਚੰਗੀਆਂ ਸੋਹਣੀਆਂ ਸ਼ੌਕੀਨ ਆ।
ਹਾਂਜੀ, ਮੱਝਾਂ ਤਿੰਨ ਸੀ, ਇੱਕ ਸਵੇਰੇ ਵੇਗੀ ਤੇ ਦੋ ਫਿਰ ਰਹਿ ਗਈਆਂ।
ਹਾਂ ਠੀਕ ਆ। ਤੇ ਕਰੀਏ ਫਿਰ ਸਾਹਮਣੇ ਭੈਣ ਭਰਾਵਾਂ ਦੇ। ਤੇ ਜਗਰੂਪ ਬਾਈ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਿਆ niliravi ਤੋਂ ਹੈ।
ਇਹ ਵੀਰ ਜੀ ਦੂਜਾ ਸੂਆ ਸੂਣ ਵਾਲੀ ਝੋਟੀ, ਦਿਨ ਲੈ ਜੂ ਚਾਰ ਪੰਜ।
ਅੱਛਾ, ਚਾਰ ਪੰਜ ਦਿਨ ਜਿਹੜੇ ਦੋਸਤੋ ਸਮਾਂ ਲੈ ਜੂ, ਸੂਆ ਦੂਜਾ ਸੂਣਾ ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ।
ਹਾਂਜੀ, ਸੂਆ ਦੂਜਾ ਸੂਣਾ,
ਆਹ ਵੇਖੋ, ਆਹ ਤਾਂ ਦਿਲਾਂ ਦੀ ਧੜਕਣ ਆ ਜਿਹੜੀ ਦੋਸਤੋ ਬਹੁਤੇ ਵੀਰਾਂ ਦੀ, ਠੀਕ ਆ, niliravi। ਤੇ ਮੂੰਹ ਮੱਥਾ ਵਿਖਾ ਲਓ, ਪਾਣੀ ਕੋਈ ਨਹੀਂ। ਮੂੰਹ ਮੱਥਾ ਜਿਹੜਾ ਦੋਸਤੋ ਵਾਈਟ ਫੇਸ ਹੈਗਾ, ਬਿੱਲੀ ਮਨਕਣੀ ਅੱਖ ਆ, ਸਿੰਗੀ ਸੁੰਗੀ ਬਹੁਤ ਵਧੀਆ, ਬਿਲਕੁਲ ਕੁੰਡਾ ਜਿਹੜਾ ਰਿੰਗ ਸਿੰਘ ਹੈਗਾ, ਠੀਕ ਹੈ ਜੀ। ਆਹ ਅੱਖ ਉੱਖ ਵੇਖੋ ਪੂਰੀ ਸ਼ੌਕੀਨ ਤੇ ਚਾਰੇ ਪੈਰ ਵਾਈਟ ਆ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਪੈਰੋਂ ਚਾਰਾਂ ਵੇਖੋਗੇ ਤੁਸੀਂ ਧੋਤੀਆਂ ਨੇ, ਠੀਕ ਆ।
ਕੋਈ ਨਿਸ਼ਾਨੀ ਨਹੀਂ ਕੁਸੀ, ਧੁੰਨ ਤੇ ਵੀ ਨਿਸ਼ਾਨੀ ਹੈਗੀ।
ਧੁੰਨ ਤਾਂ ਬੜਾ ਜਿਹੜਾ ਧੁੰਨ ਤੱਕ ਵੀ ਜਿਹੜਾ ਦੋਸਤੋ ਨਿਸ਼ਾਨ ਹੈਗਾ, ਧੁੰਨੀ ਤੇ ਨਿਸ਼ਾਨ ਹੈਗਾ, ਠੀਕ ਆ। ਬਾਕੀ ਥੋੜਾ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ ਹੋਰ। ਸੋ ਬਿੱਲੀ ਮਣਕੀ ਅੱਖ, ਠੀਕ ਆ ਜੀ। ਤੇ ਅੱਛਾ, ਤੇ ਇਹ ਸੂਆ ਦੂਜਾ ਬਾਈ ਜਗਰੂਪ, ਦਿਨ ਪੰਜ ਚਾਰ ਲੈ ਜੂ ਹਜੇ, ਠੀਕ ਆ।
ਹਾਂਜੀ, ਦੂਜਾ ਸੂਆ। ਹਾਂਜੀ, ਲੈ ਜੂਗੀ।
ਤੇ ਕਿੰਨੀ ਕੁ ਸੰਭਾਵਨਾ ਵੈਸੇ ਨਾਰਮਲੀ ਇੱਕ ਆਪਾਂ ਜੱਜਮੈਂਟ ਕਰ ਸਕਦੇ ਹਾਂ ਵੀ ਇੱਥੋਂ ਤੱਕ ਚਲੋ ਪਸ਼ੂ ਨੂੰ ਦੁੱਧ ਦੇਣਾ ਚਾਹੀਦਾ,
ਦੁੱਧ ਵੀ ਜੀ ਦਸ ਗਿਆਰਾਂ ਲੀਟਰ ਤੇ ਦੇਣਾ ਚਾਹੀਦਾ।
ਇਹਨਾਂ ਕੀ ਜਾਂਦਾ ਇਸ ਝੋਟੀ ਨੂੰ, ਹਨਾ?
ਹਾਂਜੀ, ਇਹਨਾਂ ਤੇ ਨਾਰਮਲ ਦੇਣਾ ਚਾਹੀਦਾ, ਜੇ ਆਪਾਂ ਬਹੁਤਾ ਕਹੀਏ ਪੰਦਰਾਂ ਸੋਲਾਂ ਦੇ ਦੋਗੇ, ਉਹਨਾਂ ਨਹੀਂ ਫਿਰ ਦੇ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ। ਚੰਗੀ ਸੇਵਾ ਤਾਂ ਗਿਆਰਾਂ ਲੀਟਰ ਤੱਕ ਦੁੱਧ ਵੀ ਦੇ ਦੂ, ਠੀਕ ਆ ਬਿਲਕੁਲ।
ਚੰਗੀ ਸੇਵਾ ਗਿਆਰਾਂ ਬਾਰਾਂ ਵੀ ਕਰ ਸਕਦੀ ਹੈ ਜੀ।
ਆ ਤੋਰ ਗਏ ਬਾਈ ਜਗਰੂਪ ਇੱਧਰ ਨੂੰ। ਸੋ ਬਾਕੀ ਪਿੱਠ ਪੁੱਠਾ ਜਿਹੜਾ ਦੋਸਤੋ ਤੁਸੀਂ ਵੇਖੋ, ਹਾਈਟ ਨਾਰਮਲੀ ਮੈਂ ਤੁਹਾਨੂੰ ਜੱਜਮੈਂਟ ਕਰਵਾ ਦਿੰਦਾ ਦੋਸਤੋ, ਮੀਡੀਅਮ ਹਾਈਟ ਜਿਹੜੀ ਆ ਤੁਸੀਂ ਅਕਾਊਂਟ ਕਰ ਲਿਓ, ਠੀਕ ਆ। ਥਣ ਚੱਡਾ ਜੇਕਰ ਬੈਕ ਸਾਈਡ ਤੋਂ ਆਪਾਂ ਦੇਖ ਰਹੇ ਹਾਂ ਬਿਲਕੁਲ ਤੇ ਪੱਧਰ ਹੈਗਾ, ਠੀਕ ਆ ਜੀ, ਹਵਾਨਾ ਪੱਧਰ ਆ ਤੇ ਥਣ ਥੁਣ ਕੁਆਲਿਟੀ ਆਹ ਦੇਖੋ।
ਤੁਹਾਡੇ ਕਰਕੇ ਥੋੜਾ ਡਰਦੀ, ਉਤਰਾ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਲਓ ਜੀ, ਠੀਕ ਆ। ਥਣ ਲੇਵਾ ਜਿਹੜਾ ਬਿਲਕੁਲ ਵਧੀਆ ਹੈਗਾ। ਬਾਕੀ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਇੱਕ ਵਾਰੀ ਹੋਰ ਥਣ ਦੀ ਕੁਆਲਿਟੀ ਵੇਖੋ, ਆਹ ਕਰੋ ਚੈੱਕ ਜੀ, ਠੀਕ ਆ।
ਫੇਸ ਕੁਆਲਿਟੀ ਵਿਖਾ ਦਿਓ ਫੇਰ।
ਤੇ ਆਹ ਫੇਸ ਕੁਆਲਿਟੀ ਵੇਖੋ, ਠੀਕ ਆ। ਮੂੰਹ ਮੱਥੇ ਦੀ ਬਿਲਕੁਲ ਪਿੰਡੇ ਦੀ ਤੇ ਸਟਰਕਚਰ ਹਵਾਨੇ ਵਾਲੇ ਪਾਸਿਓਂ ਦੋਸਤੋ ਬੜੀ ਸਫਾਈ ਆ, ਠੀਕ ਆ। ਤੇ ਤਿੱਪਣ ਜਗਰੂਪ ਬਾਈ ਕਿਵੇਂ? ਇੱਕ ਨੰਬਰ, ਠੀਕ ਆ।
ਤਿੱਪਣ ਵੀਰ ਇੱਕ ਨੰਬਰ, ਕੋਈ ਨਾੜ ਨਹੀਂ ਗੰਢ ਨਹੀਂ ਕੋਈ ਥਣਾ 'ਚ, ਪਿੱਛੇ ਚਵਾ ਬਿਲਕੁਲ ਪੋਲਾ ਰੂ ਵਰਗਾ, ਕੋਈ ਪਿੱਛੇ ਦੀ ਵੀ ਆਪਣੀ ਗਰੰਟੀ ਹੋਊਗੀ ਜੀ।
ਹੂੰ ਚਵਾ ਕਿਵੇਂ ਪਰ ਰਹੂਗਾ? ਪੋਲਾ ਹੀ ਏ, ਠੀਕ ਆ। ਭਾਰ ਪਿੱਛੇ ਦੀ ਤੇ ਬਿਲਕੁਲ ਤਿੱਪਣ ਤੁੱਪਣ ਇੱਕ ਨੰਬਰ ਆ।
ਐ ਜੋ ਮੇਰੇ ਕੋਲ ਫੁੱਲ ਗਰੰਟੀ, ਇੱਕ ਨੰਬਰ ਕੋਈ।
ਕੋਈ ਭੈਣ ਭਰਾ ਮੰਨ ਲਓ ਵੀ ਕੋਈ ਆਨਲਾਈਨ ਦੂਰ ਦਰਾਡੇ ਕੋਈ ਸੌਦਾ ਕਰ ਲੈਂਦਾ, ਉਹਨਾਂ ਨੂੰ ਪਰਫੈਕਟ ਆ ਚੀਜ਼, ਠੀਕ ਹੈ।
ਹਾਂਜੀ ਹਾਂਜੀ, ਕੋਈ ਇੱਥੇ ਵੀ ਆਵੇ ਆਪਦੀ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਮੇਰਾ ਵੀਰ ਮੰਗਾਊਗਾ ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਠੀਕ ਆ ਜੀ। ਲਓ ਵੀ ਦੋਸਤੋ, niliravi ਦੀ ਝੋਟੀ ਆ, ਵੀਰਾਂ ਦਾ ਵੀ ਆ ਸਾਡੇ ਵੱਲੋਂ ਦਾ ਫੁੱਲ ਤਸੱਲੀ ਆ, ਠੀਕ ਆ। ਅੱਗੋਂ ਕਿਸੇ ਵੀਰ ਨੇ ਖਰੀਦਣੀ ਆ ਤੇ ਤੁਹਾਡੀ ਆਪਦੀ ਜ਼ਿੰਮੇਵਾਰੀ ਬਣ ਜਾਂਦੀ ਆ ਦੋਸਤੋ, ਆਪਦਾ ਪਸ਼ੂ ਜਿਹੜਾ ਰਕਮ ਖਰਚ ਕਰਨੀ ਆ, ਤਸੱਲੀ ਕਰਕੇ ਕਿੱਲੇ ਤੋਂ ਲੈ ਕੇ ਜਾਓ।
ਅਕਸਰ ਵੀਰ ਜੀ ਪਿੱਛੋਂ ਪੈਸੇ ਲਾ ਕੇ ਲਿਆਈਦੇ ਆ, ਤਸੱਲੀ ਕਰਕੇ ਲਿਆਈਦੀ ਆ।
ਹੂੰ ਬਿਲਕੁਲ ਬਿਲਕੁਲ
ਹਾਂਜੀ, ਕੋਈ ਲੈਬ ਵਾਲਾ ਡੰਗਰ ਲੈਵਾਂਗੇ ਫਿਰ ਆਪਾਂ ਨੂੰ ਵੇਚਣਾ ਔਖਾ ਹੈ। ਅਕਸਰ ਇੰਨੀ ਰਕਮ ਲਾ ਕੇ ਆਪਾਂ ਵੀ ਪਿੱਛੋਂ ਲਿਆਉਣੀ ਆ, ਆਪਾਂ ਕਿਹੜੀ ਉੱਦਾਂ ਲੈ ਆਉਣੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਜਗਰੂਪ ਬਾਈ ਫਿਰ ਕਿੱਥੋਂ ਕੁ ਤੱਕ ਅੱਜ ਲਾਟਰੀ ਕੱਢ ਦੇਣੀ ਆ?
ਲਾਟਰੀ ਤੇ ਵੀਰ ਜੀ ਮੱਝ ਤੇ ਕਹਿੰਦੀ ਆ ਅੱਸੀ ਹਜ਼ਾਰ ਵੱਟ ਲਈਏ, ਪਝੱਤਰ ਦੀ ਦੇ ਦਈਏ,
ਹੂੰ ਪਝੱਤਰੋਂ ਕਰੀਏ ਥੱਲੇ ਕੰਮ
ਬਹੱਤਰ ਦੀ ਦੇ ਦਾਂਗੇ।
ਹੈ, ਮੈਂ ਨਾ ਬਹੱਤਰ ਤੋਂ ਵੀ ਹੋ ਜਾਏ ਥੱਲੇ ਫਿਰ
ਹਾਂ ਨਾ ਅਠਾਹਠ ਹਜ਼ਾਰ ਦੀ ਵੀਰ ਮੱਝ ਦੇ ਦਾਂਗੇ।
ਅਠਾਹਠ ਹਜ਼ਾਰ ਦੀ ਵੀ ਜਿਹੜੀ ਮਤਲਬ ਵੀ ਐ ਪੂਰੀ ਲੋਹੇ ਤੇ ਲਕੀਰ ਵਾਲੀ ਗੱਲ ਆ।
ਹਾਂਜੀ ਹਾਂਜੀ ਬਿਲਕੁਲ, ਥੋੜਾ ਬਾਰਾ ਮਾਨਤਾਨੇ ਤੋਂ ਕਰਾਂਗੇ, ਘਰ ਆਏ ਦਾ ਕੋਈ ਛੋਟ ਕਰਾਂਗੇ ਥੋੜੀ ਬਾਦੀ।
ਹੂੰ
ਬਿਲਕੁਲ ਤੁਸੀਂ ਮੱਝ ਦਾ ਦੱਸ ਦਿਓ ਜੇ ਕੋਈ ਕਸਰ ਆ ਤੇ।
ਆ ਨਹੀਂ, ਮੈਨੂੰ ਫਿਲਹਾਲ ਹੁਣ ਮੌਕੇ ਤੇ ਖੜਿਆ ਦੋਸਤੋ ਕੋਈ ਬਾਹਲੀ ਉਹ ਨਜ਼ਰ ਜੀ ਨਹੀਂ ਆ ਰਹੀ ਚੀਜ਼ ਵੀ ਕੋਈ ਕਮੀ ਆਪਾਂ ਪੇਸ਼ੀ ਕੱਢਣ ਬਹਿ ਜਾਈਏ ਹਨਾ।
ਵੀਰ ਜੀ ਕਿਸੇ ਗੱਲੋਂ ਮੱਝ ਨਹੀਂ ਘੁੱਸੀ, ਨਸਲ ਦੀ ਮੱਝ ਆ।
ਫਿਲਹਾਲ ਕਿਸੇ ਪਾਸਿਓਂ ਖੁੰਝੀ ਨਹੀਂ ਗੀ, ਠੀਕ ਹੈ।
ਇੰਨੇ ਅੱਜ ਤੋਂ ਇੱਕ ਵੀਹ ਦਿਨ ਪਹਿਲਾਂ ਆਪਾਂ ਤੇ ਸੱਠ ਪੈਂਹਠ ਹਜ਼ਾਰ ਦੀਆਂ ਤੋਕੜਾਂ ਵੇਚਦੇ ਨੇ ਨੇ ਹਿਸਾਬ ਨਾਲ ਉੱਚੇ ਬੱਚੇ ਵਾਲੀਆਂ, ਤਾਂ ਆਪਾਂ ਤਾਜ਼ੀ ਦੇਣ ਲੱਗੇ ਆ ਬਾਜ਼ਾਰ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ, ਬਾਜ਼ਾਰ ਦੇ ਹਿਸਾਬ ਨਾਲ ਹੀ ਹੈ ਜੀ ਹਨਾ ਕਿਤੇ।
ਤੇ ਜੇ ਸੂਈ ਮੱਝ ਹੁੰਦੀ ਫਿਰ ਤਾਂ ਪਝੱਤਰ ਹਜ਼ਾਰ ਦੀ ਮੱਝ, ਪਰ ਆਪਾਂ ਸੱਤਰ ਚ ਦੋ ਛੱਡ ਦਾਂਗੇ।
ਬਿਲਕੁਲ ਠੀਕ ਹੈ ਜੀ। ਸੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਵੀਰਾਂ ਦਾ ਵੀ ਹੋਰ ਲੈਸ ਕਰ ਦਾਂਗੇ, ਅਠਾਹਠ ਹਜ਼ਾਰ ਸਿਕਸਟੀ ਏਟ ਥਾਊਸੈਂਡ ਜਿਹੜੀ ਦੋਸਤੋ ਲਾਸਟ ਪ੍ਰਾਈਸ ਹੋਊਗੀ। ਉਹਦੇ 'ਚ ਕੋਈ ਮੌਕੇ ਤਾਂ ਕੋਈ ਥੋੜ੍ਹਾ ਬਹੁਤਾ ਰੱਸਾ ਚੜਾਈ ਜਿਵੇਂ ਕਹਿ ਲਈਏ ਉਹ ਹੋ ਜਾਊਗਾ, ਠੀਕ ਆ। ਝੋਟੀ ਚੰਗੀ ਆ, ਦਿਲ ਨੂੰ ਲੱਗੂਗੀ, ਪਸੰਦ ਆ ਜਾਊਗੀ ਤੁਹਾਨੂੰ, ਠੀਕ ਆ। ਕੱਦ ਕਾਠ ਵੱਡਾ ਤੇ ਥੱਲਿਓਂ ਭਾਂਡਾ ਜਿਹੜਾ ਵੇਖੋਗੇ ਦੋਸਤੋ ਉਹ ਵੀ ਪੂਰਾ ਸਫਾਈ ਵਾਲਾ। ਆਹ ਵੇਖੋ ਜੀ,
ਇਹ ਵੀਰ ਪਹਿਲਾ ਸੂਆ ਸੂਣ ਜਾਣ ਵਾਲੀ ਝੋਟੀ, ਬਿਲਕੁਲ ਠੰਡੀ।
ਪਹਿਲਾ ਸੂਆ ਸੂਵੇਗੀ ਹੈ ਜੀ।
ਹਾਂਜੀ,
ਤੇ ਜਗਰੂਪ ਕਿੰਨੇ ਕੁ ਦਿਨ ਇਹਦੀ ਲੈ ਕੇ ਜਾਊ ਹਜੇ?
ਇਹ ਵੀਰ ਜੀ ਲੈ ਜੂ ਦਸ ਦਿਨ ਤੇ ਲੈ ਜੂ।
ਦਸ ਦਿਨ ਘੱਟੋ ਘੱਟ ਲੈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਪਹਿਲਾ ਹੈ, ਠੀਕ ਆ। ਥਣ ਥੁਣ ਤਾਂ ਪੂਰਾ ਮੁੱਠੀ ਵਾਲਾ ਵਧੀਆ ਬਣਾਈ ਬੈਠੀ ਹੈ। ਬਾਕੀ ਆਹ ਥਣ ਦੀ ਕੁਆਲਿਟੀ ਵੇਖੋ ਜੀ, ਠੀਕ ਆ। ਐਨ ਮੁੱਠੀ ਵਾਲਾ ਥਣ ਆ ਦੋਸਤੋ, ਹੱਥੀ ਚਬਾਈ ਰਾਹ ਤੇ ਸਾਰ ਤੇ ਨਿਸ਼ਾਨ ਵੀ ਹੈਗਾ, ਸੂਹ ਤੇ ਨਿਸ਼ਾਨ ਆ, ਚਾਰੇ ਪੈਰ ਵਾਈਟ ਆ। ਤੇ ਕੱਦ ਜਿਹੜਾ ਇਹ ਝੋਟੀ ਦੀ ਆਪਾਂ ਖਾਸ ਤੌਰ ਤੇ ਗੱਲ ਕਰ ਲਈਏ ਤੇ ਫੁੱਲ ਉੱਚੇ ਕੱਦ ਕਾਠ ਦੀ ਆ, ਠੀਕ ਆ, ਵੱਡੇ ਕੱਦ ਕਾਠ ਦੀ ਆ।
ਵੱਡੇ ਕੱਦ ਦੀ ਝੋਟੀ ਹੈ ਜੀ।
ਸੋ ਅੱਗੇ ਜਿਹੜਾ ਵੀਰ ਹੋਰ ਚੰਗੀ ਖਾਸੀ ਸੇਵਾ ਕਰੂਗਾ ਤੇ ਝੋਟੀ ਡਬਲ ਕਰ ਲਓਗੇ ਤੁਸੀਂ, ਸਿਹਤਮੰਦ ਹੋਰ ਕਰੋਗੇ ਦੋਸਤੋ, ਤੇ ਮੈਨੂੰ ਲੱਗਦਾ ਵੀ ਫੁੱਲ ਵੱਡੀ ਇਹ ਹੋਰ ਝੋਟੀ ਜਾਪੂਗੀ। ਤੇ ਕੁਆਲਿਟੀ ਆ ਪੂਰੀ, ਠੀਕ ਆ ਜੀ। ਸਿੰਗੀ ਸੁੰਗੀ ਸੋਹਣੀ ਆ ਤੇ ਸ਼ਰੀਫੀ ਪੂਰੀ ਆ। ਵੀ ਨਾਰਮਲੀ ਇੱਕ ਥਣ ਨੂੰ ਹੱਥ ਕਈ ਨਾ ਕੋਈ ਪਸ਼ੂ ਲਵਾਉਂਦਾ ਨਹੀਂਗਾ, ਠੀਕ ਆ ਜੀ, ਗੱਭਣ ਤੇ ਜਿਹੜਾ ਮਰਜ਼ੀ ਥੱਲੇ ਬਹਿ ਕੇ ਵੀਰ, ਠੀਕ ਆ, ਤਿੱਪੀ ਜਾਵੇ, ਤਸੱਲੀ ਕਰ ਲੇ, ਚੈੱਕ ਕਰ ਲੇ।
ਤੋਰੀ।
ਤੇ ਆਹ ਵੇਖੋ, ਤੇ ਜਗਰੂਪ ਸੂਆ ਪਹਿਲਾਂ ਹੀ ਆ, ਦਿਨ ਲੈ ਜੂ ਹਜੇ ਦਸ, ਠੀਕ ਆ।
ਹਾਂਜੀ, ਪਹਿਲਾ ਲੈ ਜੂਗੀ।
ਤੇ ਤੋਰ ਗਈ ਇੱਧਰ ਨੂੰ ਤੋਰੋ। ਤੇ ਬਿਲਕੁਲ ਚਮੜੀ ਦੀ ਗੱਲ ਕਰੀਏ ਤਾਂ ਪਤਲੀ ਆ ਦੋਸਤੋ, ਠੀਕ ਆ, ਬਿਲਕੁਲ ਗੰਢੇ ਦੇ ਛਿੱਲ ਜੀ ਆਪਾਂ ਕਵਾਂਗੇ, ਤੇ ਬਿਲਕੁਲ ਇੰਨੀ ਕੁ ਜ਼ਿਆਦਾ ਪਤਲੀ ਜਿਹੜੀ ਚਮੜੀ ਆ। ਸੋ ਬਾਕੀ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਕਿਸੇ ਪਾਸਿਓਂ ਕੋਈ ਸਾਈਡ ਦਾ ਜਾਂ ਦੂਜਾ ਤੀਜਾ ਕੋਈ ਤੁਹਾਨੂੰ ਲੱਭੂਗਾ ਨਹੀਂ ਕੋਈ, ਠੀਕ ਆ ਜੀ, ਕਮੀ ਪੇਸ਼ੀ ਕੱਢਣ ਵਾਲੀ ਚੀਜ਼ ਆ। ਬਾਕੀ ਹਵਾਨੇ ਤੱਕ ਵੀ ਜਿਹੜਾ ਦਾਗ ਦੋਸਤੋ ਨਿਸ਼ਾਨ ਆ ਉਹ ਮਿਲ ਜੂਗਾ। ਤੇ ਆਹ ਵੇਖੋ ਜੀ, ਚਾਰ ਚਫੇਰਿਓਂ ਆਲ ਅਰਾਊਂਡ ਤੋਂ ਦੇਖ ਸਕਦੇ ਹੋ।
ਹਵਾਨੇ ਦੇ ਵਿੱਚ ਦੋਵਾਂ ਪਾਸੇ ਦੱਬ ਗਿਆ, ਚਾਰੋਂ ਪੈਰਾਂ ਤੇ।
ਹੂੰ ਠੀਕ ਆ। ਜਿੰਨਾ ਵੀ ਪਸ਼ੂ ਆ ਦੋਸਤੋ ਟੋਟਲ ਮਿਲਾ ਕੇ ਕੁਆਲਿਟੀ ਆ, ਬਹੁਤੇ ਵੀਰਾਂ ਨੂੰ ਪਸੰਦ ਆਊਗੀ। ਪਸੰਦ ਆਈ ਚੀਜ਼ ਆਪਦੀ ਤਸੱਲੀ ਤੁਸੀਂ ਆਪਦੀ ਤਿੱਪ ਕੇ ਵੀ ਘਰ ਕਰ ਸਕਦੇ ਹੋ। ਤੇ ਜਗਰੂਪ ਬਾਈ ਇਹਦਾ ਫਿਰ ਕਿੱਥੋਂ ਕੁ ਤੱਕ ਮੁੱਲ ਵੀਰੇ ਦੇ ਦੇਣੀ ਜਿਹੜੀ ਆ?
ਮੁੱਲ ਵੀਰ ਜੀ ਅੱਜ ਲੈਣ ਦੇਣ ਵਾਲੇ ਕਰਨੇ ਬਿਲਕੁਲ ਜਾਇਜ਼ ਜੇ।
ਹੂੰ
ਮੁੱਲ ਇਹਦਾ ਕਰ ਬਹੱਤਰ ਹਜ਼ਾਰ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਇਹ ਵੀ ਅਠਾਹਠ ਦੀ, ਦੋਨੋਂ ਫਿਰ ਅਠਾਹਠ ਅਠਾਹਠ ਦੇ,
ਹਾਂਜੀ, ਇਹਦਾ ਹੋਰ ਹਜ਼ਾਰ ਛੱਡ ਦਾਂਗੇ, ਹੋਰ ਪੰਜ ਸੌ ਛੱਡ ਦਾਂਗੇ, ਸਾਢੇ ਛਿਆਹਠ ਦੀ ਦੇ ਦਾਂਗੇ।
ਸਤਾਹਠ ਦੀ, ਸਾਢੇ ਛਿਆਹਠ ਦੀ ਹੋ ਗਈ।
ਹਾਂਜੀ,
ਲਓ ਵੀ ਦੋਸਤੋ, ਫੁੱਲ ਵੱਡੀ ਕੱਦ ਕਾਠ ਦੀ ਛਿਆਹਠ ਸਾਢੇ ਛਿਆਹਠ ਹਜ਼ਾਰ ਦੀ ਜਿਹੜੀ ਦੋਸਤੋ ਤੁਹਾਨੂੰ ਇਹ ਝੋਟੀ ਮਿਲ ਜੂਗੀ। ਫੁੱਲ ਵੱਡੇ ਕੱਦ ਕਾਠ ਦੀ ਹੈ ਤੇ ਵਜਨ ਵਾਲੀ ਵੀ ਆ, ਠੀਕ ਆ, ਵਜਨ ਵਾਲੀ ਵੀ ਆ।
ਵਜਨ ਵਾਲੀ
ਤੇ ਉਹ ਵੀ
ਇਹਦੇ ਵੀਰ ਜੀ ਪਿੱਛੇ ਦੀ ਗਰੰਟੀ ਹੋਊਗੀ।
ਹੂੰ ਭਾਰ ਪਿੱਛੇ ਦੀ, ਠੀਕ ਆ।
ਹਾਂਜੀ,
ਤਿੱਪਣ ਤੁੱਪਣ ਵੀ ਇੱਕ ਨੰਬਰ।
ਇੱਕ ਨੰਬਰ, ਇੱਕ ਨੰਬਰ। ਠੰਡੀ ਧੀਰੀ ਵੇਖੋ ਸੰਧੂ ਸਾਹਿਬ,
ਹਾਂ, ਆਹ ਦੇਖੋ ਵੀਰੋ, ਠੀਕ ਆ, ਵੀ ਇੰਨਾ ਸੀਲ ਸਾਊ ਪਸ਼ੂ ਜਿਹੜਾ ਦੋਸਤੋ ਵਿਰਲਾ ਵਾਂਝਾ ਹੀ ਆ ਜਦੋਂ ਕਿਤੇ ਨਿਕਲਦਾ।
ਵੇਖੋ ਉਹ ਵੀ ਪਹਿਲੇ ਸੂਏ ਚ ਵੀਰ।
ਹੂੰ ਤੇ ਸਾਢੇ ਛਿਆਹਠ ਦੀ ਜਿਹੜੀ ਆ ਦੋਸਤੋ ਇਹ ਫਾਈਨਲ ਹੋ ਗਈ ਆ, ਠੀਕ ਆ। ਤੇ ਬਾਕੀ ਕੋਈ ਵੀਰ ਆਵੇ, ਆ ਸਮਝ ਆਪਦੀ ਵੀ ਤੁਸੀਂ ਰੇਟ ਲਾਵੋ, ਪਰ ਇੱਕ ਵਾਰੀ ਕੁਆਲਿਟੀ ਚੀਜ਼ ਜ਼ਰੂਰ ਇੱਥੇ ਆਣ ਕੇ ਚੈੱਕ ਕਰ ਲਿਓ, ਦੇਖ ਲਿਓ।
ਵੀਰ ਜੀ ਡੰਗਰ ਵੇਖ ਕੇ ਮੁੱਲ ਲਾਵੇ, ਆਪਾਂ ਡੰਗਰਾਂ ਦੇ ਹਿਸਾਬ ਨਾਲ ਬਿਲਕੁਲ ਮੁੱਲ ਜਾਇਜ਼ ਕੀਤੇ ਆ।
ਹੂੰ ਜੀ।
ਹਾਂਜੀ, ਇਹੋ ਮੱਝਾਂ ਦਾ ਦਸ ਪੰਜ ਪੰਜ ਚਾਰ ਚਾਰ ਦਿਨ ਕੱਚੀਆਂ ਨਾ, ਤਾਂ ਆਪਾਂ ਪੰਜ ਪੰਜ ਹਜ਼ਾਰ ਮੁੱਲ ਵੀ ਘੱਟ ਕੀਤਾ।
ਤੇ ਹਾਂਜੀ, ਬਿਲਕੁਲ
ਇਹੋ ਝੋਟੀ ਆ ਸੱਤਰੋਂ ਬਾਹਰ ਵਿਕਣ ਵਾਲੀ ਆ, ਆ ਵੀ ਪਝੱਤਰ ਹਜ਼ਾਰ ਦੀ ਝੋਟੀ ਸੂਕੇ ਵਿਕਦੀ ਆ ਜੀ।
ਬਿਲਕੁਲ, ਕੋਈ ਸ਼ੱਕ ਨਹੀਂ ਜੀ।
ਹਾਂਜੀ,
ਤੇ ਆਹ ਰੇਟ ਆ ਦੋਸਤੋ, ਆਹ ਬਿਲਕੁਲ ਅੱਜ ਦੋ ਝੋਟੀਆਂ ਸੀ ਵੀਰ ਜਗਰੂਪ ਦੇ ਕੋਲੇ ਅਲਗੋਂ ਕੋਠੀ। ਤੇ ਨੰਬਰ ਜਗਰੂਪ ਦੱਸੋ ਆਪਣੇ।
ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ ਤੇ ਇੱਕ ਹੋਰ ਮੋਬਾਈਲ ਨੰਬਰ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਆਹ ਠੀਕ ਹੈ ਜੀ, ਠੀਕ ਹੈ ਜੀ। ਇਹ ਦੋਵੇਂ ਨੰਬਰ ਜਿਹੜੇ ਆ ਦੋਸਤੋ ਆਪਾਂ ਸਕਰੀਨ ਤੇ ਵੀ ਵੈਸੇ ਚੱਲਦੇ ਕਰ ਦੇਣੇ ਆ, ਤੇ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਪਸ਼ੂ ਪਸੰਦੀਦਾਰ ਆ ਤੁਹਾਡੇ, ਜਿਹੜਾ ਮਰਜ਼ੀ ਖਰੀਦ ਲਓ, ਠੀਕ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।